ਆ ਗਏ ਪੁੱਤ?
ਹਾਂ ਬੇਬੇ, ਆ ਗਿਆ ਡਾਕਟਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਵੀ ਮੱਘਰ ਸਿੰਘ ਕਿਵੇਂ ਆ? ਮੱਘਰ ਸਿੰਘ।
ਇਹ ਤਾਂ ਬੋਲਦਾ ਨਹੀਂ।
ਕਿੰਨੇ ਦਿਨ ਹੋ ਗਏ ਜੀ?
ਉਦੇ ਦੇ ਜਿੱਦੇ ਦਾ ਵੋਟਾਂ ਜਿਹੀਆਂ ਤੋਂ ਬਾਅਦ ਹਟਿਆ ਬੋਲਣਾ।
ਅੱਛਾ, ਕੁਛ ਖਾਂਦੇ ਪੀਂਦੇ ਜੀ?
ਕੁਛ ਨਹੀਂ ਖਾਂਦਾ ਭਾਈ, ਇਹ ਤਾਂ ਕੱਲਾ ਪਾਣੀ ਟੱਪਦਾ ਇਹਦੇ ਤਾਂ।
ਅੱਛਾ, ਲੈਟਰਿੰਗ ਬਾਥਰੂਮ ਕਰਦੇ ਆ ਕਿ ਨਾ ਜੀ?
ਬਾਥਰੂਮ ਕਰਦਾ ਹੈ ਤੇ ਟੱਟੀ ਵੀ ਕਰਦਾ, ਥੋੜੀ ਜਿਹੀ ਪਤਲੀ ਕਰਦਾ ਪਰ।
ਕਿੰਨੇ ਦਿਨ ਹੋ ਗਏ ਜੀ ਕੀਤੀ ਨੂੰ?
ਕਈ ਦਿਨ ਹੋ।
ਅੱਛਾ, ਕੋਈ ਗੱਲ ਨਹੀਂ।
ਆ ਕੀ ਕਰੀਏ ਨਾ?
ਬੀਪੀ ਦੇਖਦੇ ਹਾਂ ਜੀ, 2 ਮਿੰਟ ਖੜੋ ਤੁਸੀਂ।
ਡਾਕਟਰ, ਠੀਕ ਤਾਂ ਹੋ ਜਾਊਗਾ ਮੇਰਾ ਬਾਪੂ?
ਹੋ ਜਾਣਗੇ ਨਾ, 2 ਮਿੰਟ ਜੀ, ਚੈੱਕ ਕਰ ਲਈਏ, ਫਿਰ ਦੱਸਦੇ ਹਾਂ ਤੁਹਾਨੂੰ।
ਇਹ ਤਾਂ ਅੱਧਾ ਰਹਿ ਗਿਆ, ਆਉਂਦਾ ਸੀ ਬੋਤਲ ਘਸੋੜ ਜਾਂਦਾ ਸੀ ਉਹ।
ਮੈਨੂੰ ਦੱਸਦੇ ਰਹੇ ਨੇ ਜੀ ਸਾਰੇ, 5-6 ਦਿਨਾਂ ਦਾ ਜਿਹੜਾ ਟ੍ਰੀਟਮੈਂਟ ਉਹ ਮੈਨੂੰ ਸਾਰਾ ਦੱਸਿਆ ਗਾ, ਮੇਰੀ ਨਿਗਾਹ 'ਚ ਸੀ, ਮੈਥੋਂ ਆਇਆ ਨਹੀਂ ਗਿਆ। ਮਰੀਜ਼ ਜ਼ਿਆਦਾ ਹੁੰਦੇ ਸੀ ਦੁਕਾਨ 'ਤੇ।
ਕੀ ਆ ਗਿਆ?
ਕੋਈ ਗੱਲ ਨਹੀਂ, 2 ਮਿੰਟ ਖੜੋ ਜੀ ਤੁਸੀਂ।